ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਬਕਾਇਦਾ ਤੌਰ ਤੇ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਾਰਣ ਕਮੇਟੀ ਕੋਲ ਪਹੁੰਚ ਕੀਤੀ ਹੈ ਜਿਵੇਂ ਹਰਿਆਣਾ 'ਚੇ ਤਰਜ ਹੈ ਕਿ ਉੱਥੇ ਐਮਐਲਏ ਝੰਡਾ ਲਾ ਰਹੇ ਨੇ ਉਸੇ ਤਰਜ ਤੇ ਸਾਨੂੰ ਵੀ ਇੱਥੇ ਅਜਾਲਤ ਮਿਲੇ ਅਸੀਂ ਤਾਂ ਰਹਿ ਜਾਂਦੇ ਇਹ ਮੂਹ ਦੇਖਦੇ ਇੱਕ ਪਾਸੇ ਡੀਜੀ ਸਭ ਬੈਠ ਜਾਂਦੇ ਇੱਕ ਪਾਸੇ ਐਸਐਸਪੀ ਸਭ ਬੈਠ ਜਾਂਦੇ ਐ ਐਮਐਲਏ ਦੀ ਕੁਰਸੀ ਉਹ ਕਿਤੇ ਪੜਾਂ ਲੱਗੀ ਹੁੰਦੀ ਆ ਮਾਸ ਨੋ ਰਿਹਾ ਕੋਈ ਮਾਸੀ ਨੋ ਰੋ ਰਿਹਾ ਇਹ ਆਪਣੀ ਕੁਰਸੀ ਨਾ ਹੋਣ ਨੂੰ ਰੋ ਰਹੇ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 75 ਬਰਿਆਂ ਦੇ ਹੋ ਗਏ 75 ਸਾਲ ਵਾਲਾ ਨਿਯਮ ਨਰਿੰਦਰ ਮੋਦੀ ਦੇ 75 ਸਾਲ ਦੇ ਹੋਣ ਤੇ ਖਤਮ ਹੋ ਗਿਆ। ਅਖਰ ਨਰਿੰਦਰ ਮੋਦੀ ਜੀ ਨੇ ਇੱਕ ਵੱਡਾ ਮੋੜ ਘਟਿਆ। ਸਰਕਾਰੀ ਸਰਕਾਰ ਦੇ ਵਿੱਚ ਛੇੜਖਾਨੀ ਕਦੇ ਚੱਲਦੀ جنگ ਦੇ ਵਿੱਚ ਰੱਤ ਦੇ ਘੋੜੇ ਨਹੀਂ ਬਦਲੀਦੇ। ਕਿ ਚਾਹੇ ਡਾਲਰ ਆਉਣ ਚਾਹੇ ਪੌਂਡ ਆਉਣ, ਚਾਹੇ ਕਾਲਾ ਆਵੇ ਚਾਹੇ ਚਿੱਟਾ ਤਾਂ ਆਵੇ, ਜਿਹੜਾ ਵੀ ਭਾਰਤ ਚ ਇਨਵੈਸਟ ਹੋ ਰਿਹਾ ਮੈਨੂੰ ਮੰਨੂ। ਮੈਨੂੰ ਇਸ ਨਾਲ ਕੋਈ ਮਤਲਬ ਨਹੀਂ ਕਿ ਪੈਸਾ ਕਿਸ ਦਾ ਤੇ ਕਿੱਥੋਂ ਤੇ ਕਿਵੇਂ ਆ ਰਿਹਾ। ਤ੍ਰਾਂਤਰਿੰ ਮੇਰੇ ਮੋਦੀ ਘਰਾ ਨਾਲ ਅਮਰੀਕਾ ਦੇ ਰਾਸ਼ਪਤੀ ਡੋਨਲਡ ਟਰੰਪ ਨੇ ਜਨਮ ਦਿਨ ਦੀਆਂ ਵਧਾਈਆਂ ਦੇ ਬਹਾਨੇ ਗੱਲ ਤੋੜ ਲਈ ਇਸ ਮੁੱਚਾ ਸਿਸਟਮ ਤਬਾਹ ਹੋ ਜਾਣਾ ਜੇ ਇਹਦੇ ਵਿੱਚ ਇਸ ਤਰ੍ਹਾਂ ਟ੍ਰੇਡ ਦੇ ਵਿੱਚ ਐਂਟਰੀ ਹੁੰਦੀ ਹੈ ਪਰਾਤੀ ਹੋਈ ਕਿ ਆਰਥਿਕ ਮਾਇਰਾ ਦਾ ਖੇਤੀ ਮਾਇਰਾ ਦਾ ਦੱਸਣਾ ਜਿਵੇਂ ਮੱਕੀ ਭਾਰਤ ਚ ਬਾਇਆ ਪੰਜਾਬ ਲੁਧਿਆਣਾ ਦਾਖਲ ਹੋ ਰਹੀ ਹੈ ਇਹਦੇ ਨਾਲ ਅਮਰੀਕੀ ਬਾਜ਼ਾਰ ਦਾ ਭਾਰਤ ਚ ਰਾਹ ਖੁੱਲ ਜਾਏਗਾ ग्लोबल पंजाब टीवी देख रहे सारे दर्शकों मेरी प्यार भरी सस्नेह काल ਤੁਸੀਂ ਦੇਖ ਰਹੇ ਹੋ ग्लोबल ਪੰਜਾਬੀ ਟੀਵੀ ਮੈਂ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਕੋਈ ਮਾਂ ਨੂੰ ਰੋ ਰਿਹਾ ਕੋਈ ਮਾਸੀ ਨੂੰ ਤੇ ਸਾਡੇ ਵਾਲੇ ਐਮ ਐਲ ਏ ਨੂੰ ਕੁਰਸੀ ਦਾ ਰੋਣਾ ਉਹ ਵੀ ਮੁੱਖ ਮਹਿਮਾਨ ਵਾਲੀ ਕੁਰਸੀ ਜੀ ਹਾਂ ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਮੁੱਦਿਆਂ ਤੇ ਇਸ ਮੁੱਖ ਚਰਚਾ ਛਿੜੀ ਹੈ ਤਣਾਅ ਦਾ ਮਾਹੌਲ ਵੀ ਹੈ ਫਿਕਰਮੰਦੀ ਦਾ ਮਾਹੌਲ ਵੀ ਹੈ ਇੱਕ ਪਾਸੇ ਹੜ੍ਹ ਦੇ ਵਿੱਚੋਂ ਉੱਭਰ ਕੇ ਪੰਜਾਬ ਮੁੜ ਕੇ ਪੈਰਾਂ ਸਿਰ ਹੋਣ ਲਈ ਹੈ ਤੇ ਉਹਦੇ ਲਈ ਜਦੋ ਜਹਿਦ ਜਾਰੀ ਹੈ ਦੂਸਰੇ ਪਾਸੇ ਪਾਰਲੇ ਸੂਬਿਆਂ ਵਾਲੇ ਪ੍ਰਵਾਸੀ ਮਨਜ਼ੂਰ ਵਾਲੇ ਮੁੱਦੇ ਤੇ ਕਾਫੀ ਤਣਾਅ ਪੂਰੇ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ ਹੈ ਤੇ ਉਸ ਤਰ੍ਹਾਂ ਦੀਆਂ ਘਟਨਾਕਰਮ 'ਤੇ ਇਜ਼ਾਫਾ ਵੀ ਹੋ ਰਿਹਾ ਹੈ ਆਪਾਂ ਵਿਸਤਾਰਤ ਕਰ ਗੱਲ ਵੀ ਕੀਤੀ ਹੈ ਤੇ ਇਹ ਤੋਂ ਬਿਨਾ ਪੰਜਾਬ ਦੇ ਮੂਰੇ ਕਿੰਨੀਆਂ ਚੁਣੌਤੀਆਂ ਇੱਧਰ ਮੰਡੀ ਵਾਲਾ ਮਸਲਾ ਝੋਨਾ ਆ ਰਿਹਾ ਹੈ ਹੈਨਾ ਉੱਧਰ ਕੇਂਦਰੀ ਫੰਡਾ ਵਾਲਾ ਮਸਲਾ ਉਹ ਮੂਰੇ ਖੜਾ ਹੈ ਤੇ ਇੱਧਰ ਪੰਜਾਬ ਦੇ ਵਿੱਚ ਨਸ਼ੇ ਬੇਰੋਜ਼ਗਾਰੀ ਜਿਹੜੇ ਚੱਲੇ ਆ ਰਹੇ ਮੁੱਦੇ ਨੇ ਉਹ ਸਾਡੇ ਸਾਹਮਣੇ ਚੁਣੌਤੀ ਬਣ ਕੇ ਖੜੇ ਨੇ ਪਰ ਇਹ ਸਭ ਦੇ ਦਰਮਿਆਨ ਸੱਤਾਧਾਰੀ ਪਿਰ ਆਮ ਆਦਮੀ ਪਾਰਟੀ ਦੇ ਐਮਐਲਆ ਨੇ ਬਕਾਇਦਾ ਤੌਰ ਤੇ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਵਾਲੀ ਕਮੇਟੀ ਕੋਲ ਪਹੁੰਚ ਕੀਤੀ ਹੈ ਕਿ ਸਾਨੂੰ ਜੀ ਹੂੰ ਵੀ ਮਾਨਤਾ ਨਹੀਂ ਮਿਲਦਾ ਪਰ ਜਿਹੜੇ 26 ਜਨਵਰੀ ਨੂੰ 15 ਅਗਸਤ ਵਾਲੇ ਪ੍ਰੋਗਰਾਮ ਹੁੰਦੇ ਨੇ ਆ ਆਜ਼ਾਦੀ ਦਿਹਾੜੇ ਵਾਲੇ ਤੇ ਗਣਤੰਤਰ ਦਿਵਸ ਵਾਲੇ ਉਹਨਾਂ ਦੇ ਵਿੱਚ ਵੀ ਜੀ ਸਾਨੂੰ ਬਣਦਾ ਸਥਾਨ ਨਹੀਂ ਮਿਲਦਾ ਹੁਣ ਉਹਨਾਂ ਦੀ ਇੱਕ ਤਾਂ ਐਮਐਲਏ ਦੀ ਸ਼ਿਕਾਇਤ ਇਸ ਕਦਰ ਤੇ ਆਧਾਰਿਤ ਹੈ ਕਿ ਜਿਹੜੇ ਤਹਿਸੀਲ ਪੱਧਰ ਤੇ ਸਬ ਡਿਵੀਜ਼ਨ ਪੱਧਰ ਤੇ 26 ਜਨਵਰੀ ਤੇ 15 ਅਗਸਤ ਦੇ ਪ੍ਰੋਗਰਾਮ ਹੁੰਦੇ ਨੇ ਆ ਆਜ਼ਾਦੀ ਦਿਹਾੜੇ ਵਾਲੇ ਤੇ ਗਣਤੰਤਰ ਦਿਵਸ ਵਾਲੇ ਉਹਨਾਂ ਚ ਮੁੱਖ ਮਹਿਮਾਨ ਏਡੀਸੀ ਐਸ ਡੀ ਐਮ ਉਥੋਂ ਦੇ ਸਤਾਨਿਕ ਉਹ ਹੁੰਦੇ ਨੇ ਤੇ ਚੀਫ ਗੈਸਟ੍ਰੋ ਹੁੰਦੇ ਨੇ ਝੰਡਾ ਲੈਣ ਵਾਲਣ ਦੀ ਰਸਮ ਉਹਨਾਂ ਬਰੋਦਾ ਕੀਤਾ ਕੀਤੀ ਜਾਂਦੀ ਹੈ ਤੇ ਠੀਕ ਹੈ ਐਮ ਐਲ ਏ ਨੂੰ ਉਹਦੇ ਥਾਂ ਮਿਲਦੀ ਹੈ ਨਾਲ ਹੁੰਦਾ ਪਰ ਕਹਿੰਦੇ ਜੀ ਹਰਿਆਣੇ ਦੀ ਤਰਜ਼ ਤੇ ਇਹ ਅਧਿਕਾਰ ਸਾਨੂੰ ਮਿਲਣਾ ਚਾਹੀਦਾ ਕਿਉਂਕਿ ਵੈਸੇ ਦੇਖਿਆ ਜਾਵੇ ਤਾਂ ਐਮ ਐਲ ਏ ਦੀ ਜਿਹੜਾ ਰੁਤਬਾ ਉਹ ਚੀਫ ਸਕੱਟਰੀ ਨਾਲੋਂ ਵੀ ਉੱਪਰ ਹੈ ਪਰ ਇੱਥੇ हरियाणा ਦੇ ਵਿੱਚ ਤਹਿਸੀਲ ਪੱਧਰ ਤੇ ਸਬਡਿਵੀਜ਼ਨ ਪੱਧਰ ਤੇ ਐਮਐਲਏ ਨੂੰ ਝੰਡਾ ਲੈ ਰਾਉਂਦੀ ਮਤਲਬ ਕਿ ਉਹ ਪ੍ਰਕਿਰਿਆ ਪਰ ਪੰਜਾਬ ਦੇ ਵਿੱਚ ਇਹ ਲੰਮੇ ਸਮੇਂ ਤੋਂ ਚੱਲ ਰਿਹਾ ਕਿ ਜ਼ਿਲ੍ਹਾ ਪੱਧਰੀ ਸਮਾਗਮਾਂ 'ਚ ਮੰਤਰੀ ਮੁੱਖ ਮੰਤਰੀ ਇਕਰਾ ਮਤਲਬ ਸੂਬਾਈ ਪੱਧਰ ਦੇ ਪ੍ਰੋਗਰਾਮ ਹੁੰਦੇ ਨੇ ਕਿ ਮੈਂ ਰਾਜਪਾਲ ਮੁੱਖ ਮੰਤਰੀ ਤੇ ਬਾਕੀ ਥਾਂ 'ਤੇ ਮੰਤਰੀ ਝੰਡਾ ਲੈ ਰਾਉਂਦੇ ਨੇ ਪਰ ਜਿਹੜਾ ਸਬਡਿਵੀਜ਼ਨ ਪੱਧਰ ਤੇ ਤਹਿਸੀਲ ਪੱਧਰ ਤੇ ਸਮਾਗਮ ਹੁੰਦੇ ਨੇ ਉਹਨਾਂ 'ਚ ਅਕਸਰ ਉਥੋਂ ਦਾ ਅਧਿਕਾਰੀ ਜਿਹੜੇ ਐਸ ਡੀ ਐਮ ਜਾਂ ਏ ਡੀ ਸੀ ਜਿ ਲਾਇਆ ਕਿਸਨ ਉਹ ਉਹ ਝੰਡਾ ਲਾ ਰਹ ਹੁੰਦੇ ਨੇ। ਮੁੱਖ ਤੌਰ ਤੇ ਐਸ ਡੀ ਐਮ ਹੁਣ ਉੱਥੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਇਹ ਪਹੁੰਚ ਅਪਰੋਚ ਕਰਕੇ ਕਿਹਾ ਕਿ ਜਿਵੇਂ ਹਰਿਆਣਾ 'ਚ ਇਹ ਤਰਜ ਹੈ ਕਿ ਉੱਥੇ ਐਮ ਐਲ ਏ ਝੰਡਾ ਲਾ ਰਹ ਹੁੰਦੇ ਨੇ ਉਸੇ ਤਰਜ ਤੇ ਸਾਨੂੰ ਵੀ ਇੱਥੇ ਇਜਾਜ਼ਤ ਮਿਲੇ ਅਸੀਂ ਤਾਂ ਰਹਿ ਜੰਨੇ ਜੀ ਮੂੰਹ ਦੇਖਦੇ ਸਾਨੂੰ ਤਾਂ ਲਾਈਨ 'ਚ ਕੁਰਸੀ ਖੋਰਾ ਮੰਗ ਉਠਾਉਂਦੇ ਨੇ। ਵਿਚਾਰਿਆਂ ਦੀ ਇਹ ਪੀੜ। ਚਲੋ ਗੱਲ ਇੱਥੇ ਤੱਕ ਹੀ ਨਹੀਂ। ਪੰਜਾਬ ਵਿਧਾਨ ਸਭਾ ਵੱਲੋਂ ਕਹਿੰਦੇ ਹਰਿਆਣਾ ਨਾਲ ਰਾਬਤਾ ਕਰ ਲਿਆ ਗਿਆ। ਉਹਨਾਂ ਤੋਂ ਜਾਣਿਆ ਜਾ ਰਿਹਾ ਕਿ ਉਹਨਾਂ ਦਾ ਨੀਵਾਬਲੀ ਕੀ ਹੈ ਵੀ ਮੁੱਖ ਮਹਿਮਾਨ ਬਣਾਉਣ ਦੀ ਝੰਡਾ ਲੈ ਰਾਉਣ ਦੀ ਰਸਮ ਦੀ ਉਹਨਾਂ ਨੇ ਇਹਨੂੰ ਕਿਵੇਂ ਰੱਖਿਆ ਹੋਇਆ ਅਸੀਂ ਉਹਦੇ ਵਿੱਚ ਕੀ ਸੋਧ ਕਰ ਸਕਦੇ ਕੀ ਕਰ ਸਕਦੇ ਇਹਦੇ ਉੱਤੇ ਕਹਿੰਦੇ ਜਾਣਿਆ ਜਾ ਰਿਹਾ। ਇਸੇ ਤਰ੍ਹਾਂ ਸੱਤਾਧਾਰੀ ਧਿਰ ਦੇ ਆਮ ਆਦੀ ਪਾਰਟੀ ਦੇ ਉਹਨਾਂ ਐਮਐਲਏਾਂ ਦਾ ਵੀ ਦਰਦਕ। ਉਹ ਕਹਿੰਦੇ ਜਿਉਂ ਜਿਲ੍ਹਾ ਪੱਧਰੀ ਸਮੰਗਮ ਹੈ ਸਾਡੇ ਜਿਲ੍ਹਾ ਪਤਰੀ ਸਵਾਗਤ ਦੇ ਜੇ ਮੰਤਰੀ ਝੰਡਾ ਲਹਿਰਾਉਣ ਆ ਰਿਹਾ ਤਾਂ ਉੱਥੇ ਉਹਦੇ ਸੱਜੇ ਪਾਸੇ ਤੇ ਖੱਬੇ ਪਾਸੇ ਇੱਕ ਪਾਸੇ ਡੀਸੀ ਸਾਹਿਬ ਬੈਠ ਜਾਂਦੇ ਇੱਕ ਪਾਸੇ ਐਸਐਸਪੀ ਸਾਹਿਬ ਬੈਠ ਜਾਂਦੇ ਐਮਐਲਏ ਦੀ ਕੁਰਸੀ ਉਹ ਕਿਤੇ ਪરા ਲੱਗੀ ਹੁੰਦੀ ਹੈ ਕਹਿੰਦੇ ਸਾਨੂੰ ਮੁੱਖ ਮਹਿਮਾਨ ਦੇ ਨਾਲ ਦੀ ਕੁਰਸੀ ਤਾਂ ਪਿਠਾ ਦਿਓ ਮਸਲਾ ਇਹ ਹੈ ਕਿ ਜਿਆਦਾ ਸਾਨੂੰ ਸਬਡਿਵੀਜ਼ਨ ਪੱਧਰ ਤੇ ਮੁੱਖ ਮਹਿਮਾਨ ਬਣਾਓ ਝੰਡਾ ਸੀ ਲਹਿਰਾਈਏ ਤੇ ਜਿਲ੍ਹਾ ਪੱਧਰ ਦੇ ਸਵਾਗਤ ਵਿੱਚ ਸਾਨੂੰ ਘੱਟੋ ਘੱਟ ਮੰਤਰੀ ਦੇ ਨਾਲ ਤਾਂ ਬਿਠਾਓ ਅਸੀਂ ਐਮਐਲਏ ਆ ਉੱਥੇ ਕਹਿੰਦੇ ਜੀ ਕਬਜਾ ਡੀਸੀ ਤੇ ਐਸਐਸਪੀ ਦਾ ਹੋ ਜਾਂਦਾ ਦੂਸਰਾ ਇਤਰਾਜ਼ ਇਹ ਇਹ ਤੋਂ ਬਿਨਾ ਤਾਂ ਜਦੋਂ ਲਗਾਤਾਰ ਇਤਰਾਜ਼ ਰਹੇ ਨੇ ਵੀ ਕਿ ਸਾਡੀ ਪੁੱਛਕਿਛ ਨਹੀਂ ਹੁੰਦੀ ਐ ਸਰਕਾਰ ਦੇ ਵਿੱਚ ਪ੍ਰਸ਼ਾਸਨ ਸਾਡੀ ਅਣਗਹਿਲੀ ਕਰਦਾ ਥਾਣਿਆਂ ਤੱਕ ਦੇ ਬਾਰੇ ਨਾਲ ਕਈ ਐਮਐਲ ਨੇ ਕਿਹਾ ਕਿ ਥਾਣੇਦਾਰ ਨਹੀਂ ਸਾਡੀ ਦਾ ਸੁਣਦਾ ਡੀਸੀ ਐਸਐਸਪੀ ਤਾਂ ਬਹੁਤ ਦੂਰ ਦੀ ਗੱਲ ਆ ਸੋ ਇਸ ਤਰ੍ਹਾਂ ਦੇ ਉਹਨਾਂ ਦੇ ਰੋਸੇ ਵੀ ਹੈਗੇ ਕਈ ਇਹ ਵੀ ਕਹਿੰਦੇ ਨੇ ਜੀ ਅਜੇ ਵੀ ਆਕਾਲੀ ਕਾਂਗਰਸੀਆਂ ਦੇ ਕੰਮ ਕੀ ਜਾਂਦੇ ਨੇ ਜੀ ਅਫਸਰ ਸਾਡੀ ਪੁੱਛਕਿਛ ਨਹੀਂ ਹੁੰਦੀ ਇਹ ਵੀ ਪਿਛਲੇ 3.5 ਸਾਲ ਤੋਂ ਹੀ ਬਰਤਾਰਾ ਆਪਾਂ ਸੁਣਦੇ ਆ ਰਹੇ ਹਾਂ ਪਰ ਜਿਹੜਾ ਹੁਣ ਬਕਾਇਦਾ ਤੌਰ ਤੇ ਜਿਹੜੀ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ਦਾਰ ਕਮੇਟੀ ਆ ਉਹਦੇ ਕੋਲ ਜਿਹੜੇ ਦੋ ਤਰ੍ਹਾਂ ਦੇ ਮਾਮਲੇ ਗਏ ਨੇ ਉਹਦੇ ਤੇ ਮੈਂ ਦੇਖ ਰਿਹਾ ਸੀ ਵਿਸ਼ੇਸ਼ਦਾਰ ਕਮੇਟੀ ਦੇ ਚੇਅਰਮੈਨ ਨੇ ਨਰਮਲ ਸਿੰਘ ਪੰਡੋਰੀ ਹੋਰੀ ਉਹਨਾਂ ਦਾ ਕਹਿਣਾ ਕਿ ਵਿਧਾਇਕਾਂ ਵੱਲੋਂ ਮਾਮਲਾ ਉਠਾਇਆ ਜਾਣ ਤੋਂ ਮਗਰੋਂ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਚਿੱਠੀ ਲਿਖੀ ਹੈ ਚਿੱਠੀ ਲਿਖ ਕੇ ਉਹਨਾਂ ਤੋਂ ਜਾਣਿਆ ਕਿ ਹਰਿਆਣਾ ਚ ਸਬਡਿਵੀਜ਼ਨ ਪੱਧਰ ਦੇ ਉੱਤੇ ਸਰਕਾਰੀ ਸਮਾਗਮਾਂ 'ਮੋਕੇ ਕੌਮੀ ਝੰਡਾ ਰਾਸ਼ਟਰੀ ਝੰਡਾ ਸਾਡਾ ਕਿਵੇਂ ਐਮਐਡ ਲਹਿਰਾਉਂਦਾ ਹੈ ਉਦੇ ਲਈ ਕੀ ਬਿਉਤਬੰਦੀ ਹੈ ਉਹਨਾਂ ਦੀ ਪਟੋਰੀ ਕਹਿੰਦੇ ਕਿ ਸਮੁੱਚਾ ਪ੍ਰੋਟੋਕੋਲ ਤੇ ਨਾਮ ਆਦੀ ਜਿਹੜੀ ਵੀ ਉਹਦੇ ਨਿਯਮ ਆਦੀ ਨੇ ਉਹ ਖੋਖਣ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ ਪਰ ਦੂਸਰਾ ਜਿਹੜਾ ਨਾਲ ਕੁਰਸੀ ਡਹਾਉਣ ਦਾ ਮਸਲਾ ਉਹ ਵੀ ਕੰਮੀਰ ਹੁਣ ਤੁਸੀਂ ਕੁੱਲ ਮਿਲਾ ਕੇ ਸਮਝੋ ਕਿ ਪੰਜਾਬ ਦੇ ਵਿੱਚ ਜੋ ਮੌਜੂਦਾ ਸਥਿਤੀ ਹੈ ਉਹਦੇ ਲਈ ਐਮਐਲਏ ਕੀ ਮੰਗ ਰਹੇ ਨੇ ਕੀ ਕਰ ਰਹੇ ਨੇ ਇਹ ਜੇ ਤੁਹਾਨੂੰ ਪਤਾ ਹੋਵੇ ਤਾਂ ਮੈਨੂੰ ਦੱਸ ਦਿਓ ਨਹੀਂ ਜੋ ਮੈਨੂੰ ਪਤਾ ਹੈ ਮੈਨੂੰ ਤਾਂ ਇਹ ਪਤਾ ਕਿ ਭਾਈ ਕੋਈ ਮਾਂ ਨੂੰ ਰੋ ਰਿਹਾ ਕੋਈ ਮਾਸੀ ਨੂੰ ਰੋ ਰਿਹਾ ਇਹ ਆਪਣੀ ਕੁਰਸੀ ਡਾਉਣ ਨੂੰ ਰੋ ਰਹੇ ਨੇ ਕੀ ਜੀ ਮੁੱਖ ਮਹਿਮਾਨ ਵਾਲੀ ਕੁਰਸੀ ਤੇ ਬਿਠਾ ਦਿਓ ਜਾਂ ਉਹਦੇ ਨਾਲ ਵਾਲੀ ਕੁਰਸੀ ਤੇ ਬਿਠਾ ਦਿਓ ਸਾਨੂੰ ਦੋ ਬਸਾਂ ਹੀ ਚਾਹੀਦਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 75 ਵਰਿਆਂ ਦੇ ਹੋ ਗਏ 75 ਸਾਲ ਦੇ ਹੋਣ ਤੇ ਇੱਕ ਪਾਸੇ ਤਾਂ ਕੁਰਸੀ ਜਾਣ ਦਾ ਖਤਰਾ ਖੜਾ ਸੀ ਦੂਏ ਪਾਸੇ ਜਿਸ ਤਰ੍ਹਾਂ ਅੱਜ ਦੇਸ਼ ਭਰ ਦੇ ਵਿੱਚ ਜਸ਼ਨ ਮਨਾਏ ਗਏ ਖਾਸ ਕਰਕੇ ਭਾਜਪਾ ਦੀ ਲੀਡਰਸ਼ਿਪ ਵੱਲੋਂ ਭਾਜਪਾ ਦੇ ਵਰਕਰਾਂ ਵੱਲੋਂ ਭਾਜਪਾ ਦੀਆਂ ਪਾਕਵਾਕ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਪ੍ਰੋਗਰਾਮ ਕਰ ਬੂਟੇ ਲਾ ਰੇਸ ਲਾਭ ਹੈ ਸਮਾਗਮ ਕਰਾ ਸਨਮਾਨ ਕਰਕੇ ਕਟ ਵਧਾਈਆਂ ਦੇ ਇਸ ਸਿਹਾਰ ਜਾਰੀ ਕਰੋ ਸਾਰਾ ਕੁਝ ਉਤੋ ਇਹ ਸਪਸ਼ਟ ਹੋ ਗਿਆ ਕਿ 75 ਸਾਲ ਵਾਲਾ ਨਿਯਮ ਨਰਿੰਦਰ ਮੋਦੀ ਦੇ 75 ਸਾਲ ਦੇ ਹੋਣ ਤੇ ਖਤਮ ਹੋ ਗਿਆ ਜੀ ਹਾਂ ਜਦੋਂ ਨਰਿੰਦਰ ਮੋਦੀ ਹੋਰੀ ਦੇਸ਼ ਦੀ ਪ੍ਰਧਾਨ ਮੰਤਰੀ ਬਣਨ ਵਾਲੀ ਕਵਾਇਦ ਚਾਏ ਤਦ ਕਹਿੰਦੇ ਜੀ ਅਸੀਂ ਇਹ ਤੈਅ ਕਰ ਲਿਆ ਕਿ ਜਿਹੜਾ 75 ਸਾਲ ਦਾ ਹੋਊਗਾ ਉਹ ਸਰਗਰਮ ਸਿਆਸਤ ਤੋਂ ਦੂਰ ਹੋ ਜਾਊਗਾ ਉਹਨੂੰ ਮਾਰਗਦਰਸ਼ਕ ਮੰਡਲ ਮਾਰਗਦਰਸ਼ਕ ਮੰਡਲ 'ਚ ਮਤਲਬ ਸਲਾਹਕਾਰ ਬੋਰਡ ਵਜੋਂ ਉਹ ਬਸ ਘਰੇ ਬੈਠ ਕੇ ਸਲਾਹ ਸੁਣ ਦਵੇ ਕਿਸੇ ਖਾਸ ਮਗਮ 'ਚ ਮੜਾ-ਮੋਟਾ ਬੁਲਾ ਲਾਂਗੇ ਕਿ ਦੋ ਵਾਰ ਦਿਖਾ ਦਾਂਗੇ ਨਹੀਂ ਤਾਂ ਵੀ ਠੀਕ ਹੈ ਉਹਦੇ ਵਿੱਚ ਲਾਲ ਕਿਸ਼ਨ ਅਡਵਾਨੀ ਉਜਮੁਰਲੀ ਮਨੋਰ ਜੋਸ਼ੀ ਜਸਵੰਤ ਸੇਨਾ ਅਜਿਹੇ ਕਿੰਨੇ ਹੀ ਨਾਮ ਅਤੀਦਰਜਨ ਦੇ ਕਰੀਬ ਨਾਮ ਸੀ ਉਸ ਸਮੇਂ ਉਰੇ ਮੁਖ ਤਾਰਾ ਚੋਂ ਹਟਾ ਕੇ ਰਿਟਾਇਰ ਕਰਕੇ ਘਰੇ ਬਿਠਾਤੇ ਤੇ ਕਹਿੰਦੇ ਜੀ ਕੰਟਰੋਲ ਆਪਣੇ ਹੱਥ ਚ ਲੈ ਲਿਆ ਤੇ ਭਾਰਤੀ ਜਨਤਾ ਪਾਰਟੀ ਦੇ ਸਿਧਾਂਤ ਨਾਲ ਵਿਚਾਰਧਾਰਾ ਨਾਲ ਆਰਐਸਐਸ ਦੇ ਸਿਧਾਂਤ ਨਾਲ ਵਿਚਾਰਧਾਰਾ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ ਤੁਹਾਡੀ ਸਹਿਮਤੀ ਅਸਹਿਮਤੀ ਇੱਕ ਵੱਖਰਾ ਪਹਿਲੂ ਹੈ ਆਮ ਜਨ ਦੀ ਆਮ ਲੋਕਾਂ ਦੀ ਪਰ ਤਾਂ ਵੀ ਲੋਕਾਂ ਦੇ ਵਿੱਚ ਇਹ ਧਾਰਨਾ ਸੀ ਕਿ ਕੱਟੋ-ਕੱਟੇ ਵੀ ਆਪਣੇ ਨਿਯਮਾਂ ਤੇ ਚੱਲਦੀ ਆ ਇਹਦੇ ਸਿਧਾਂਤ ਚਾਹੇ ਦੇਸ਼ ਵਾਸੀਆਂ ਨੂੰ ਪਸੰਦ ਨੇ ਚਾਹੇ ਨਹੀਂ ਪਸੰਦ ਇਹ ਤੁਹਾਡੀ ਆਪਣੀ ਨਿੱਜੀ رائے ਹੋ ਸਕਦੀ ਆ ਪਰ ਜੇ ਸਧਾਨਤਵਾਦੀ ਪਾਰਟੀਆਂ ਮਤਲਬ ਜੇ ਅਡਵਾਨੀ ਜੀ 75 ਸਾਲ ਦੇ ਹੋ ਕੇ ਰਟਾਇਰ ਹੋਏ ਤਾਂ ਮੋਦੀ ਜੀ ਵੀ 75 ਸਾਲ ਦੇ ਹੋ ਕੇ ਕੁਰਸੀ ਤੋਂ ਜਾਣਗੇ ਬੜੀ ਇੱਛਾ ਪਾਲੀ ਸੀ ਵੀ ਕਈਆਂ ਨੇ ਪਰ ਨਰਿੰਦਰ ਮੋਦੀ ਜੀ ਕਹਿੰਦੇ ਆਏ ਥੋੜਾ ਕਿ ਮੈਨੂੰ ਸਾਰੇ ਜੋੜ ਤੋੜ ਕਰਨੇ ਆਉਂਦੇ ਨੇ ਤੇ ਫਿਰ ਜਿਹੜੀ ਹਾਲਾਸਾਸ ਨਾਲ ਇਸ ਲੋਕ ਸਭਾ ਚੋਣਾਂ ਤੋਂ ਪਹਿਲਾਂ ਤਣਾਅ ਵਾਲਾ ਮਾਹੌਲ ਸੀ ਜਿਹੜੀ ਕਹਿੰਦੇ ਕਿ ਆਰ ਅਸੈਸ ਨਰਾਜ ਸੀ ਤੇ ਉਹਨੇ ਛਟਕੇ ਦਿਖਾਏ ਵੀ ਆਪਣੇ ਹਾਂ ਤੇ ਇੱਥੋਂ ਤੱਕ ਕਿ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਵੀ ਕਹਿੰਦੇ ਨਜ਼ਰ ਆ ਰਹੀ ਸੀ ਹਾਂ ਕਿ ਵੀ ਸਾਡਾ ਆਰਐਸਐਸ ਨਾਲ ਕੀ ਸੰਬੰਧ ਆ ਪਾਰਟੀ ਸਾਡੀ ਆਪਣੇ ਆਪ ਚ ਹੁੰਦ ਚੇ ਬੁਲੰਦਾ ਵੱਡੀ ਆ ਤੇ ਉਹ ਵੀ ਸਾਰੇ ਠੰਡੇ ਵਾਸਤੇ ਪਾ ਲੇ ਆਖਰ ਨਰਿੰਦਰ ਮੋਦੀ ਜੀ ਨੇ ਇੱਕ ਵੱਡਾ ਮੋੜ ਕਟਿਆ ਪਹਿਲਾਂ ਅਮਿਤ ਸ਼ਾਹ ਜੀ ਨੇ ਆਰਐਸਐਸ ਦਾ ਗੁਣਗਾਨ ਕੀਤਾ ਆਪਣੇ ਆਪ ਨੂੰ ਸੰਗੀ ਘਰਾੜ ਦਿੱਤਾ ਮੁੜ ਕੇ ਫਿਰ ਨਰਿੰਦਰ ਮੋਦੀ ਜੀ ਨੇ ਭਾਰਤ ਦੇ ਸਭ ਤੋਂ ਵੱਡੇ ਦਿਨ ਦੇ ਉੱਤੇ ਲਾਲ ਕਿਲੇ ਦੀ ਫਸੀਲ ਤੋਂ ਭਾਸ਼ਣ ਦਿੰਦਿਆਂ ਬਕਾਇਦਾ ਤੌਰ ਤੇ ਐਲਾਨ ਕੀਤਾ ਕਿ ਲੋ ਜੀ ਆਰਐਸਐਸ ਵਰਗੀ ਤਾਂ ਕੋਈ ਦੁਨੀਆ ਦੀ ਐਨਜੀਓ ਹੀ ਨਹੀਂ ਹੈ ਤੇ ਮੋਨ ਭਾਗਵਤ ਜੀ ਤੋਂ ਲੈ ਕੇ ਆਰਐਸਐਸ ਦੇ ਗੁਣਗਾਨ ਤੇ ਰਾਹੀਂ ਇਹ ਸੁਨੇਹਾ ਦਿੱਤਾ ਕਿ ਮੈਨੂੰ 75 ਸਾਲ ਦੇ ਹੁਣ ਤੇ ਨਾਂ ਹਟਾਇਆ ਜਾ ਕਿ ਆਰਐਸਐਸ ਹਟਾਉਣਾ ਚਾਹੁੰਦੀ ਸੀ ਨਰਿੰਦਰ ਮੋਦੀ ਹਰਨ ਨੰਦਰਬੋਦੀ ਹੋਰਾਂ ਦੇ ਮਾਹੌਲ ਸਿਰਜਿਆ ਉਹਨਾਂ ਨਾਲ ਤਾਲਮੇਲ ਕੀਤਾ ਇੱਕ ਪਾਸੇ ਬਿਆਨੀਆਂ ਸੀ ਜਿਹੜਾ ਜਨਤਕ ਸੀ ਦੂਸਰੇ ਪਾਸੇ ਬੈਕ ਡੋਰ ਕੋਈ ਕੰਟਰੋਲ ਕੀਤਾ ਕੋਈ ਤਾਲਮੇਲ ਬਿਠਾਇਆ ਯਕੀਨ ਪੈਦਾ ਕੀਤਾ ਕਿਸੇ ਸਮੇਂ ਮੋਨ ਭਾਗਵਤ ਹੋਰਾਂ ਨੇ ਇੱਕ ਕਿਤਾਬ ਦੇ ਲੋਕਨ ਪੜ੍ਹਨ ਸਮੇਂ ਇੱਕ ਸੰਗ ਦੇ ਪ੍ਰਮੁੱਖ ਨਾਮੀ ਵਿਸ਼ਖੀਅਤ ਦੀ ਕਿਤਾਬ ਦੇ ਲੋਕਕਣ ਸਮੇਂ ਉਹਨਾਂ ਦਾ ਹੀ ਹਵਾਲਾ ਦੇ ਕੇ ਉਸ ਲੇਖਕ ਦਾ ਹਵਾਲਾ ਦੇ ਕੇ ਕਿਹਾ ਸੀ ਕਿ ਕਿਉਂ ਅਕਸਰ ਕਹਿੰਦੇ ਹੁੰਦੇ ਸੀ ਕਿ ਜਦੋਂ 75 ਸਾਲ ਦੇ ਹੋਜੋ ਤਾਂ ਉਸ ਸਮੇਂ ਤੁਹਾਨੂੰ ਜਿਹੜੀ ਸਨਮਾਨ ਵਾਲੀ ਲੋਹੀ ਮਿਲੇ ਤਾਂ ਸਮਝ ਲਓ ਤੁਹਾਨੂੰ ਲੋਹੀ ਦੇ ਕੇ ਕਿਹਾ ਜਾ ਰਿਹਾ ਕਿ ਹੁਣ ਤੁਸੀਂ ਪਰੇ ਹੋ ਜੋ ਨਮੈਨ ਮੌਕਾ ਦੋ ਇਸ ਸਤੰਬਰ ਮਹੀਨੇ ਦੇ ਵਿੱਚ ਮੋਨ ਭਾਗਵਤ 75 ਸਾਲ ਦੇ ਹੋ ਰਹੇ ਨੇ ਤੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 75 ਸਾਲ ਦੇ ਹੋ ਗਏ ਸੋ ਇਸ ਤੋਂ ਬਾਅਦ ਇਹ ਚਰਚਾ ਸੀ ਕਿ ਵੀ ਕੀ ਆਰਐਸਐਸ ਉਹ ਪੈਮਾਨਾ ਇੱਥੇ ਲਾਗੂ ਕਰਾਉਗੀ ਜਿਹੜਾ ਅਡਵਾਨੀ ਜੋਸ਼ੀ ਤੇ ਸਿਨਾਮੁਰਨ ਸਮੇਂ ਲਾਗੂ ਹੋਇਆ ਨਹੀਂ ਜਨਾਬ ਨਰਿੰਦਰ ਮੋਦੀ ਹੋਰਾਂ ਨੇ ਜਾਤਾ 75 ਸਾਲ ਵਾਲਾ ਫਾਰਮੂਲਾ ਖਤਮ ਕਰਾ ਲਿਆ ਜਾਂ ਉਹਨਾਂ ਨੇ ਇਹ ਤੈਅ ਕਰ ਲਿਆ ਕਿ ਅਗਲੀ ਚੋਣ ਲੜਾਂ ਨਾ ਲੜਾਂ ਉਹ ਸਮੇਂ ਦੇਖ ਲਾਂਗੇ ਜੀ ਹੁਣ ਮੈਨੂੰ ਇਹ ਕਾਰਜਕਾਲ ਪੂਰਾ ਕਰ ਲਉ ਕੀ ਇਹ ਨਿਯਮ ਹੈ ਚਲੋ ਆਪਾਂ ਕਹਿੰਦੇ ਹਾਂ ਮੰਨ ਲਈਏ ਕਿ ਇਹ ਉਹਨਾਂ ਦੇ ਹਿਸਾਬ ਨਾਲ ਠੀਕ ਹੋ ਗਿਆ ਤੇ ਠੀਕ ਹੈ ਜੀ ਜਲਦੀ ਸਰਕਾਰ ਦੇ ਵਿੱਚ ਛੇੜਖਾਨੀ ਕਹਿੰਦੇ ਜਲਦੀ جنگ ਦੇ ਵਿੱਚ ਰੱਥ ਦੇ ਘੋੜੇ ਨਹੀਂ ਬਦਲੀਦੇ ਸੋ ਇਸ ਲਈ ਠੀਕ ਹੈ ਉਹ ਨਹੀਂ ਬਦਲਦੇ ਪਰ 75 ਸਾਲ ਦੇ ਹੁੰਦਿਆਂ ਹੁੰਦਿਆਂ ਨਰਿੰਦਰ ਮੋਦੀ ਜੀ ਨੂੰ ਕਾਲਾ ਧਨ ਵੀ ਕਬੂਲ ਹੋ ਗਿਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਕਾਲਾ ਧਨ ਵਾਪਸ ਲਿਆਉਣ ਦੇ ਨਾਰੇ ਨਾਲ ਕਿ ਜਿਹੜਾ ਇੱਥੋਂ ਲੁੱਟ ਕੇ ਬਲੈਕ ਮਨੀ ਬਾਹਰ ਗਈ ਆ ਉ ਇਸ ਕਦਰ ਬਾਪ ਸਾਹਿਬ ਹੋਊਗਾ ਕਿ ਲੋਕਾਂ ਦੇ ਖਾਤਿਆਂ ਦੇ ਵਿੱਚ 15-15 ਲੱਖ ਆ ਜਾਊਗਾ ਇੱਥੋਂ ਤੱਕ ਇਹਨਾਂ ਦੇ ਪਾਰਟੀ ਦੇ ਲੀਡਰਾਂ ਦੇ ਬਿਆਨ ਰਹੀ ਫਿਰ ਨਰਿੰਦਰ ਮੋਦੀ ਹੋਰੀ ਇਹ ਵੀ ਕਹਿੰਦੇ ਰਹੇ ਕਿ ਜਦੋਂ ਨੋਟਬੰਦੀ ਕੀਤੀ ਕਿ ਵੀ ਇਹਦੇ ਨਾਲ ਅੱਤਵਾਦ ਖਤਮ ਹੋ ਜੂ ਇਹਦੇ ਨਾਲ ਬਲੈਕ ਮਨੀ ਖਤਮ ਹੋ ਜੂ ਹੈ ਇਹਦੇ ਨਾਲ ਇਹ ਹਥਿਆਰਾਂ ਦਾ ਆਉਣ ਜਾਣ ਸਾਰਾ ਕੁਝ ਇਹ ਸਾਰਾ ਜੋ ਹੈ ਧੰਦਾ ਚੋਪਟ ਹੋ ਜਾਊਗਾ ਅਜੇ ਆ ਕੁਝ ਵੀ ਨਹੀਂ ਹੋਇਆ ਮਲਾਇਕ ਮੰਨੀ ਵੀ ਜਾਰੀ ਰਹੀ ਸਾਰਾ ਕੁਝ ਜਾਰੀ ਰਿਹਾ ਪਰ 75 ਸਾਲ ਦੇ ਹੋ ਕੇ 75 ਸਾਲ ਦੇ ਹੁੰਦਿਆਂ ਹੁੰਦਿਆਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਾਲਾ ਧਨ ਵੀ ਕਬੂਲ ਹੈ ਜੀ ਇਹ ਮੈਂ ਨਹੀਂ ਕਹਿ ਰਿਹਾ ਖੁਦ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਕਿ ਚਾਹੇ ਡਾਲਰ ਆਉਣ ਚਾਹੇ ਪੌਂਡ ਆਉਣ ਚਾਹੇ ਕਾਲਾ ਆਵੇ ਚਾਹੇ ਚਿੱਟਾ ਤਾਂ ਨਾਵੇ ਜਿਹੜਾ ਵੀ ਭਾਰਤ ਚ ਇਨਵੈਸਟ ਹੋ ਰਿਹਾ ਮੈਨੂੰ ਮਨਜ਼ੂਰ ਹੈ ਬਲੈਕਵਨੀ ਵੀ ਮੌਜੂਦ ਹੈ ਇੱਕ ਅੱਥੋ ਦੀ ਗੱਲ ਹੈ ਲੋ ਮੈਂ ਦੱਸ ਦਿੰਨਾ ਤੁਹਾਨੂੰ ਗੁਜਰਾਤ ਦੇ ਅਹਮਦਾਬਾਦ ਦੇ ਵਿੱਚ ਮਰੂਤੀ ਸੂਜ਼ੂਕੀ ਵਾਲਿਆਂ ਦਾ ਐ ਇੱਕ ਪ੍ਰੋਜੈਕਟ ਲੱਗਿਆ ਹੋਇਆ ਉੱਥੇ ਹਸਨਪੁਰ ਹਸਨਪੁਰ ਕਾਰਖਾਨੇ ਦੇ ਵਿੱਚ ਪਹਿਲਾ ਇਲੈਕਟ੍ਰੋਨਿਕ ਜਿਹੜਾ ਵਾਹਨ ਈ ਬਿਟਾਰਾ ਉਹਦੀ ਉਹ ਘਾਟ ਨਹੀਂ ਸਮਾਗੰਸੀ ਉਹਦਾ ਤੇ ਉਹ ਜਾਪਾਨ ਦੀ ਤਾਰੀਫ ਐਨਾ ਮਰੂਤੀ ਸੁਯੋਕੀ ਦੀ ਤਾਰੀਫ ਠੀਕ ਹੈ ਜਿਹੜਾ ਐਡਾ ਬੜਾ ਪ੍ਰੋਜੈਕਟ ਆ ਤੁਸੀਂ ਉਹਦੇ ਜਾ ਰਹੇ ਹੋ ਗੁਜਰਾਤ ਨੇ ਪਹਿਲ ਕਦਮੀ ਕੀਤੀ ਤੁਹਾਡੇ ਮੁੱਖ ਮੰਤਰੀ ਨੇ ਹੁੰਦਿਆਂ ਕੀਤੀ ਤੁਸੀਂ ਉਹਦਾ ਗੁਣਗਾਨ ਕਰੋ ਪਰ ਇਸੇ ਮੌਕੇ ਤੇ ਨਰਿੰਦਰ ਮੋਦੀ ਜੀ ਦੇ ਪੂਰਨ ਸ਼ਬਦ ਨੇ ਕਿਸੇ ਨੇ ਸੁਣਨੇ ਹੋਣ ਤਾਂ ਉਸ ਸਮਾਗਮ ਦੇ ਹਵਾਲੇ ਨਾਲ ਜਾ ਕੇ ਸੁਣ ਲੈਣ ਕਹਿੰਦੇ ਜੀ ਨਰਿੰਦਰ ਮੋਦੀ ਕਹਿੰਦੇ ਨੇ ਇਸ ਉਦਘਾਟਨ ਦੇ ਮੌਕੇ ਤੇ ਮੇਰੀ ਸਬਦੇਸ਼ੀ ਦੀ ਪਰਵਾਸ਼ਾ ਬਿਲਕੁਲ ਵੱਖਰੀ ਹੈ ਮੇਰੀ ਸਬਦੇਸ਼ੀ ਦੀ ਭਾਸ਼ਾ ਬਿਲਕੁਲ ਸਪੱਸ਼ਟ ਹੈ ਕਹਿੰਦੇ ਮੈਨੂੰ ਇਸ ਨਾਲ ਕੋਈ ਮਤਲਬ ਨਹੀਂ ਕਿ ਪੈਸਾ ਕਿਸ ਦਾ ਹੈ ਤੇ ਕਿੱਥੋਂ ਤੇ ਕਿਵੇਂ ਆ ਰਿਹਾ ਕਿਸ ਦਾ ਪੈਸਾ ਕਹਿੰਦੇ ਚਾਹੇ ਉਹ ਡਾਲਰ ਦੇ ਰੂਪ ਚ ਹੋਵੇ ਚਾਹੇ ਉਹ ਪੌਂਡ ਹੋਵੇ ਚਾਹੇ ਉਹ ਕਾਲਾ ਹੋਵੇ ਤੇ ਚਾਹੇ ਉਹ ਚਿੱਟਾ ਹੋਵੇ ਪਰ ਜੇ ਉਹ ਇੱਥੇ ਲੱਗ ਰਿਹਾ ਤਾਂ ਮੈਨੂੰ ਮਨਜ਼ੂਰ ਹੈ ਵਾਹ ਜਨਾਬ 75 ਸਾਲ ਦੇ ਹੁੰਦਿਆਂ ਹੁੰਦਿਆਂ ਨਰਿੰਦਰ ਮੋਦੀ ਜੀ ਤੁਹਾਡੀ ਸਰਕਾਰ ਨੂੰ ਤੁਹਾਨੂੰ ਕਾਲਾ ਧੰਨ ਵੀ ਕਬੂਲ ਹੈ ਤਾਂ ਬਹੁਤ ਕੁਝ ਰਾਜ਼ ਖੋਲਦਾ ਫਿਰ ਚਲੋ ਜੀ ਇਹਦੇ ਨਾਲ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਦੇਸ਼ 'ਚੋਂ ਤਿਛ ਦੇ ਵਕ ਵਕ ਸੂਬਿਆਂ 'ਚੋਂ ਆਪਣੀ ਸਰਕਾਰ 'ਚੋਂ ਬਾਹਰਲੀਆ ਪਾਰਟੀਆਂ 'ਚੋਂ ਵਕ ਵਕ ਲੀਡਰਾਂ ਵੱਲੋਂ ਹੈਨਾ ਦੁਨੀਆ ਭਰ 'ਚੋਂ ਬਤਾਈ ਦੇ ਸੰਦੇਸ਼ ਮਿਲ ਰਹੇ 75 ਸਾਲ ਦੇ ਹੋਣ ਤੇ ਜਨਮ ਦਿਨ ਦੀਆਂ ਵਧਾਈਆਂ ਮਿਲ ਰਹੀਆਂ ਨੇ ਤੇ ਉਹ ਕਬੂਲ ਕਰ ਰਹੇ ਨੇ। ਇਸੇ ਜਨਮ ਦਿਨ ਦੇ ਦਿਨ ਦਾ ਇੰਤਜ਼ਾਰ ਸੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ। ਪਿਛਲੇ ਦਿਨੀ ਉਹਨੇ ਇਸ਼ਾਰਾ ਕੀਤਾ ਸੀ ਕਿ ਮੈਂ ਫੋਨ ਕਰੂੰਗਾ। ਸੋ ਆ ਗਿਆ ਜੀ ਫੋਨ ਫਿਰ ਲੱਗੀ ਰਾਤ। ਪ੍ਰਧਾਨ ਮੰਤਰੀ ਨਰਮੋਦੀ ਹੋਰਾ ਨਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਨਮ ਦਿਨ ਦੀਆਂ ਵਧਾਈਆਂ ਦੇ ਬਹਾਨੇ ਗੱਲ ਤੋੜ ਲਈ। ਤੇ ਕਹਿੰਦੇ ਜੀ ਗੱਲ ਤਾਂ ਟ੍ਰੇਡ ਵੱਲ ਨੂੰ ਵੱਧ ਗਈ। ਜਿਹੜਾ ਆਪਣੀਆਂ ਸ਼ਰਤਾਂ ਦੇ ਉੱਤੇ ਅਮਰੀਕਾ ਭਾਰਤ ਨਾਲ ਵਪਾਰ ਕਰਨਾ ਚਾਹੁੰਦਾ ਹੈ ਇੱਕ ਪਾਸੇ ਭਾਰਤ ਦੀਆਂ ਚੀਜ਼ਾਂ ਜਿਹੜੀਆਂ ਉੱਥੇ ਜਾ ਰਹੀਆਂ ਉਹਦੇ ਉੱਤੇ ਟੈਰਫ 25+25 50% ਹੈ ਤੇ ਜਿਹੜੀਆਂ ਆਪਣੀਆਂ ਚੀਜ਼ਾਂ ਉਹ ਲੈਣਾ ਚਾਹੁੰਦਾ ਉਹ ਜ਼ੀਰੋ ਟੈਰਫ ਤੇ ਉਹਦੇ ਨਾਲ ਭਾਰਤ ਦੇ ਬਾਜ਼ਾਰ ਤੇ ਕੀ ਅਸਰ ਪੈਣਾ ਇਹ ਭਾਰਤ ਦੇਖੇ ਖਾਸ ਕਰਕੇ ਖੇਤੀ ਨਾਲ ਕਿਸਾਨੀ ਨਾਲ ਸੰਬੰਧਤ ਵਸਤਾਂ ਜਿੰਸਾਂ ਪੈਦਾਵਾਰ ਫਸਲਾਂ ਫਿਰ ਡੈਰੀ ਨਾਲ ਸੰਬੰਧਿਤ ਦੁੱਧ ਵਾਲੇ ਪ੍ਰੋਡਕਟ ਸਾਰੇ ਤੇ ਫਿਰ ਪੋਲਟਰੀ ਨਾਲ ਸੰਬੰਧਿਤ ਮੁਰਗੀ ਆਂਡਾ ਇਹ ਸਾਰਾ ਕੁਝ ਇਹ ਸਮੁੱਚਾ ਸਿਸਟਮ ਤਬਾਹ ਹੋ ਜਾਣਾ ਜੇ ਇਹਦੇ ਵਿੱਚ ਇਸ ਤਰ੍ਹਾਂ ਟ੍ਰੇਡ ਦੇ ਵਿੱਚ ਐਂਟਰੀ ਹੁੰਦੀ ਹੈ ਦਮ ਭਰਿਆ ਗਿਆ ਕੇਂਦਰ ਦੀ ਸਰਕਾਰ ਵੱਲੋਂ ਭਾਰਤ ਦੇ ਪ੍ਰਧਾਨ ਤੇਨਦਰ ਮੋਦੀ ਹੋਰਾਂ ਵੱਲੋਂ ਉਹਨਾਂ ਦੀ ਕੈਨੇਡਾ ਮੰਤਰੀਆਂ ਵੱਲੋਂ ਅਧਿਕਾਰੀਆਂ ਵੱਲੋਂ ਕਿ ਜੇ ਸਮਝੌਤਾ ਹੋਊਗਾ ਉਹਦੇ ਵਿੱਚ ਖੇਤੀ ਤੇ ਸਹਾਇਕ ਤੰਦੇਬਾਹ ਰਹਿਣਗੇ ਅਸੀਂ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ ਸਾਡਾ ਉਹਦੇ ਤੇ ਕੋਈ ਪਹਿਲੂ ਅੱਗੇ ਨਹੀਂ ਪਤਾਗੇ ਪਰ 트럼ਪ ਦਾ ਜਨਮ ਦਿਨ ਦੇ ਬਹਾਨੇ ਆਇਆ ਫੋਨ ਤੇ ਉਹਨਾਂ ਦੇ ਆਏ ਹੋਏ ਇੱਥੇ ਨੁਮਾਇंदे ਤੇ 7 ਘੰਟੇ ਚੱਲੀ ਬੈਠਕ ਤੇ ਦੋਸਤੀ ਦੀ ਗੱਡੀ ਦੇ ਬਹਾਨੇ ਕਹਿੰਦੇ ਜੀ ਨਾਲ ਸਮਝੌਤੇ ਵਾਲੇ ਡੱਬੇ ਵੀ ਡੌੜ ਪਏ ਉਹ ਸਿੰਜਰ ਨਾਲ ਦੋਸਤੀ ਵਾਲੇ ਇੰਜਨ ਨਾਲ ਜੋੜ ਤੇ ਵਪਾਰ ਵਾਲੇ ਡੱਬੇ ਤੇ ਡੱਬੇ ਦੌੜਨ ਲੱਗ ਪਏ ਹੁਣ ਭਾਰਤ ਵੱਲੋਂ ਵੀ ਪਰ ਦੇ ਪ੍ਰਧਾਨ ਮੰਤਰੀ ਨਰਮੋਦੀ ਵੱਲੋਂ ਵੀ ਇਸ ਗੱਲ ਨੂੰ ਸਲਾਹਿਆ ਹੈਗਾ ਕਿ ਬਿਲਕੁਲ ਜੀ ਮੈਨੂੰ ਫੋਨ ਆਇਆ ਬੜਾ ਚੰਗਾ ਲੱਗਾ ਹੈਨਾ ਅਮਰੀਕਾ ਨਾਲ ਰਿਸ਼ਤੇ ਤਾਂ ਕੁਦਰਤੀ ਨੇ ਸਾਡੇ ਪਿਛਲੇ ਦਿਨੀ ਹੋਏ ਵੀ ਕਹ ਰਹੇ ਸੀ ਉਧਰ ਅਮਰੀਕਾ ਵੱਲੋਂ ਵੀ ਹੋ ਗਿਆ ਕਿ ਹਾਂ ਜੀ ਅਸੀਂ ਫੋਨ ਕੀਤਾ ਟਰੰਪ ਨੇ ਫੋਨ ਤੇ ਗੱਲ ਕੀਤੀ ਅਜੇ ਸਮਝੌਤੇ ਦੀਆਂ ਖਬਰਾਂ ਬਾਹਰ ਆ ਗਈਆਂ ਕਿ ਹਾਂ ਜੀ ਸਮਝੌਤੇ ਦੀ ਗੱਲ ਅੱਗੇ ਵਧ ਰਹੀ ਹੈ ਭਾਰਤ ਨਾਲ ਜ਼ੀਰੋ ਟੈਰਫ ਤੇ ਵਪਾਰ ਹੋਊਗਾ ਮੋੜ ਦੇ ਵਿੱਚ ਤਾਂ ਤਾਂ ਇਹ ਭਰਿਆ ਗਿਆ ਕਿ ਹਾਂ ਅਸੀਂ ਖੇਤੀ ਨੂੰ ਜਾਂ ਖੇਤੀ ਨਾਲ ਸੰਬੰਧਿਤ ਚੀਜ਼ਾਂ ਨੂੰ ਬਾਹਰ ਰੱਖਾਂਗੇ ਪਰ ਇੱਥੇ ਕਿੰਨਾ ਕੁ ਯਕੀਨ ਕਰ ਸਕਦੇ ਹਾਂ ਜੀ ਤੁਸੀਂ ਕਿ ਇਹ ਅਮਲੀ ਰੂਪ ਦੇ ਵਿੱਚ ਇੰਜ ਨਹੀਂ ਹੋਊਗਾ ਕਿਉਂਕਿ ਨਹੀਂ ਫਿਰ ਮੂਲਕ ਦੀ ਮਹਿਕ ਲੈ ਪੰਜਾਬ ਦੀ ਹਰਿਆਣਾ ਦੀ ਉੱਤਰੀ ਭਾਰਤ ਦੀ ਖੇਤੀ ਦੀ ਗੱਲ ਨਹੀਂ ਕਰ ਰਿਹਾ ਮੈਂ ਦੇਸ਼ ਦੀ ਖੇਤੀ ਦੀ ਦੇਸ਼ ਦੀ ਖੇਤੀ ਦੇ ਸਾਹਿੱਤਿਆਂ ਦੀ ਗੱਲ ਕਰ ਰਿਹਾ ਹਾਂ ਉਜਾੜਾ ਹੋਏਗਾ ਪਰਵਾਦੀ ਹੋਈ ਕਿ ਆਰਥਿਕ ਮਾਇਰਾਂ ਦਾ ਖੇਤੀ ਮਾਇਰਾਂ ਦਾ ਦੱਸਣਾ ਜਿੱਕਨ ਇੰਜ ਸਮਝੌਤਾ ਹੋ ਗਿਆ ਪਰ ਕੀ ਸਮਝੌਤੇ ਤੋਂ ਪਹਿਲਾਂ ਹੀ ਕੁਝ ਹੋ ਰਿਹਾ ਜਿਵੇਂ بیਟੀ ਕੋਟਨ ਆਈ ਸੀ ਉਮੇ ਜੀਐਮ ਮੱਕੀ ਬੈਕ ਡੋਰ ਭਾਰਤ ਚ ਦਾਖਲ ਹੋ ਗਈ ਆ ਉਹ ਵੀ ਬਾਇਆ ਪੰਜਾਬ ਜੀ ਹਾਂ ਲੁਧਿਆਣਾ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੀ ਐਮ ਮੱਕੀ ਤੇ ਕਮ ਹੋ ਰਿਆ ਇਹ ਖਬਰਾਂ ਬਾਹਰ ਆਈਆਂ ਤੇ ਉਹ ਕਿਹਦੇ ਲਈ ਹੋ ਰਿਹਾ ਅਮਰੀਕਾ ਦਾ ਬਾਜ਼ਾਰ ਖੁੱਲਣ ਲਈ ਜਾਂ ਕਿਹਦੇ ਲਈ ਆ ਮੇਰੇ ਮੂਰੇ ਰਿਪੋਰਟ ਪਈ ਹੈ ਕਹਿੰਦੇ ਜੀ ਭਾਰਤ ਨੇ ਅਮਰੀਕੀ ਵਪਾਰ ਸਖਤਰ ਦੀ ਮੰਗ ਮੁਤਾਬਕ ਅਮਰੀਕਾ ਦੀਆਂ ਖੇਤੀਬਾੜੀਆਂ ਖੇਤੀਬਾੜੀ ਬਸਤਾਂ ਜਿਨ੍ਹਾਂ ਚ ਮੱਕੀ ਵੀ ਸ਼ਾਮਲ ਹੈ ਨੂੰ ਖਰੀਦਣ ਤੇ ਸਖਤੀ ਨਾਲ ਅੰਕਾਰ ਕਰ ਦਿੱਤਾ ਹੈ ਨਾ ਕਿ ਉਹ ਜੀਐਮ ਕਿਸਮਾਂ ਦੀਆਂ ਹਨ ਪਰ ਲੁਧਿਆਣਾ ਚ ਪਰ ਲੁਧਿਆਣਾ ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਸਬੰਧ ਦੇ ਵਿੱਚ ਫੀਕ ਸੀਜ਼ਨ ਦੌਰਾਨ ਜੈਨੇਟਿਕ ਤੌਰ ਤੇ ਸੋਧਿਆ ਹੋਇਆ ਜੀਐਮ ਮੱਕੀ ਦੀਆਂ ਦੋ ਤੋਂ ਤਿੰਨ ਕਿਸਮਾਂ ਦੇ ਫੀਲਡ ਟ੍ਰਾਇਲ ਸ਼ੁਰੂ ਹੋ ਚੁੱਕੇ ਹਨ ਕੀ ਹੈ ਜੀ ਇਹ ਦਾ ਮਤਲਬ ਬੈਕਡੋਰ ਜੀਐਮ ਮੱਕੀ ਭਾਰਤ ਚ ਬਾਹਰ ਪੰਜਾਬ ਲੁਧਿਆਣਾ ਦਾਖਲ ਹੋ ਰਹੀ ਹੈ ਇੱਕ ਪਾਸੇ ਭਾਰਤ ਸਰਕਾਰ ਦੰਪ ਪਰ ਰਹੀ ਆ ਕਿ ਅਸੀਂ ਅਮਰੀਕਾ ਨਾਲ ਜੇ ਟ੍ਰੇਡ ਕਰਾਂਗੇ ਜੇ ਭਾਰਤ ਦੇ ਵਿੱਚ ਜ਼ੀਰੋ ਟੈਰਫ ਨਾਲ ਵਪਾਰ ਸ਼ੁਰੂ ਕਰਾਂਗੇ ਤਾਂ ਉਹਦੇ ਵਿੱਚ ਖੇਤੀ ਤੇ ਸਹਾਇਕ ਧੰਦਿਆਂ ਨੂੰ ਬਾਹਰ ਰੱਖਿਆ ਜਾਊਗਾ ਉਹ ਚੋਂ ਉਹਨਾਂ ਦੀਆਂ ਖੇਤੀ ਨਾਲ ਸੰਬੰਧਿਤ ਜਿੰਸਾਂ ਹੈ ਡੇਰੀ ਨਾਲ ਸੰਬੰਧਿਤ ਪ੍ਰੋਡਕਟ ਜਾਂ ਪੋਲਟਰੀ ਨਾਲ ਸੰਬੰਧਿਤ ਪ੍ਰੋਡਕਟ ਬਾਹਰ ਰੱਖੇ ਜਾਣਗੇ ਪਰ ਆ ਰਿਪੋਰਟ ਤਾਂ ਕੁਝ ਹੋਰ ਕਹਿੰਦੀ ਹੈ ਕਿ ਲੁਧਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਐ ਜੀਐਮ ਮੱਕੀ ਦੀਆਂ ਦੋ ਤੋਂ ਤਿੰਨ ਕਿਸਮਾਂ ਦੇ ਫੀਲਡ ਟ੍ਰਾਇਲ ਸ਼ੁਰੂ ਹੋ ਚੁੱਕੇ ਨੇ ਇਸ ਨਾਲ ਇਸ ਗੱਲ ਤੇ ਬਹਿਸ ਸ਼ੁਰੂ ਹੋ ਗਈ ਹੈ ਕਿ ਕੀ ਭਾਰਤ ਅਮਰੀਕਾ ਨਾਲ ਤਣਾਅ ਦਰਮਿਆਨ ਹੀ ਜੀਐਮ ਖੁਰਾਕੀ ਫਸਲਾਂ ਦੀ ਵਪਾਰਕ ਕਾਸਤ ਲਈ ਚੁੱਪਚਾਪ ਬੈਕਡੋਰ ਤਿਆਰ ਹੋ ਗਿਆ ਬੈਕਡੋਰ ਉਹਦੇ ਲਈ ਰਾਹ ਖੋਲ ਦਿੱਤਾ ਜੀ ਦਾ ਮਤਲਬ ਇਹ ਮੰਨੀ ਹੈ ਭਾਰਤ ਇਸ ਵੇਲੇ ਕਹਿੰਦੇ ਸਿਰਫ ਬੀਟੀ ਕਪਾਹ ਦੀ ਵਪਾਰਕ ਕਾਸਟ ਹੀ ਇਜਾਜ਼ਤ ਦਿੰਦਾ ਹੈ ਹਾਲਾਂਕਿ ਕਾਨੂੰਨੀ ਚੁਣੌਤੀਆਂ ਦਰਮਿਆਨ 2022 ਚ ਜੀਐਮ ਸਰੋਂ ਨੂੰ ਵੀ ਮਨਜ਼ੂਰੀ ਦਿੱਤੀ ਗਈ ਸੀ ਤੇ ਹੌਲੀ-ਹੌਲੀ ਅਸੀਂ ਉਧਰ ਨੂੰ ਵੱਧ ਰਹੇ ਹਾਂ ਕਿਉਂਕਿ ਭਾਰਤ ਦੇ ਅਜਿਹੇ ਫਸਲਾਂ ਦਾ ਵਿਰੋਧ ਹੈ ਬੀਟੀ ਕਾਟਨ ਤੋਂ ਲੈ ਕੇ ਬੀਟੀ ਬੈਂਕਣ ਆ ਗਿਆ ਜੀ ਆ ਆ ਗਿਆ ਜਿਹਦਾ ਬਹੁਤ ਵਿਰੋਧ ਹੋਇਆ ਕਪਟਨ ਅੰਦਰ ਦੀ ਸਰਕਾਰ ਦੇ ਸਮੇਂ ਬੀਟੀ ਕਾਟਨ ਵਾਲਾ ਮੁੱਦਾ ਬਣਿਆ ਪਰ ਕਹਿੰਦੇ ਜੀ ਭਾਰਤ ਇਸ ਵੇਲੇ ਸਿਰਫ ਬੀਟੀ ਕਪਾਹ ਦੀ ਵਪਾਰਕ ਕਸਤ ਦੀ ਇਜਾਜ਼ਤ ਹੈ ਤੇ ਹਾਲਾਂਕਿ ਕਾਨੂੰਨੀ ਚੁਣੌਤੀਆਂ ਦਰਮਿਆਨ 2022 ਚ ਜੀਐਮ ਸਰੋਂ ਦੀ ਮਨਜ਼ੂਰੀ ਦਿੱਤੀ ਗਈ ਸੀ ਚੌਲ ਮੱਕੀ ਜਵਾਰ ਕਣਕ ਤੇ ਮੂੰਗਫਲੀ ਸਮੇਤ ਕਈ ਹੋਰ ਫਸਲਾਂ ਦੀਆਂ ਕਹਿੰਦੇ ਜੀ ਖੇਤਾਂ 'ਚ ਅਜਮਾਇਸ਼ ਚੱਲ ਰਹੀ ਆ ਆਲੋਚਕਾਂ ਦੀ ਦਲੀਲ ਹੈ ਕਿ ਅਜੇ ਹੱਦ ਸੀਮਤ ਖੋਜ ਹੌਲੀ ਹੌਲੀ ਜੀਐਮ ਟੈਕਨੋਲੋਜੀ ਆਮ ਵਰਤਾਰਾ ਹੋ ਜਾਏਗਾ ਤੇ ਇਹਦੇ ਨਾਲ ਅਮਰੀਕੀ ਬਾਜ਼ਾਰ ਦਾ ਭਾਰਤ 'ਚ ਰਾਹ ਖੁੱਲਜੇਗਾ। ਸਵਾਲ ਇਹ ਖੜਾ ਕਿ ਤੁਸੀਂ ਅਮਰੀਕੀ ਬਾਜ਼ਾਰ ਨੂੰ ਸਿੱਧੇ ਰੂਪ 'ਚ ਭਾਰਤ 'ਚ ਦਾਖਲ ਕਰਨ ਜਾ ਰਹੇ ਹੋ। ਤੇ ਜੇ ਇਹ ਰਾਹ ਖੁੱਲਦਾ ਤਾਂ ਫਿਰ ਇਹਦਾ ਮਤਲਬ ਖੇਤੀ ਤੇ ਖੇਤੀ ਦੇ ਸਹਾਇਕਤੰਦੇ ਉਜਾੜੇ ਵੱਲ ਨੂੰ ਜਾਣਗੇ। ਇਹ ਚੁਣੌਤੀ ਖਣੀ ਹੈ ਜਨਾਬ ਤੁਸੀਂ ਸਾਹਮਣੇ ਤੋਂ ਸਮਝੌਤਾ ਕਰੋ ਅਮਰੀਕਾ ਨਾਲ ਜਾਂ ਲੁਕਵੇਂ ਦਰਵਾਜ਼ੇ ਤੋਂ ਸਮਝੌਤਾ ਕਰੋ। ਪਟਾਸਵਾਲ ਖੜਾ ਹੈ ਚਲੋ ਜਾਂਦੇ ਜਾਂਦੇ ਇੱਕ ਹੋਰ ਅਹਿਮ ਪਹਿਲੂ ਦੇ ਉੱਤੇ ਨਜ਼ਰਸਾਨੀ ਕਰ ਲਈਏ ਸੋਸ਼ਲ ਮੀਡੀਆ ਬੜੀ ਚੁਣੌਤੀ ਰਿਹਾ ਹਮੇਸ਼ਾ ਤੋਂ ਚੁਣੌਤੀ ਰਿਹਾ ਪਾਤਰ ਦੇ ਵਿੱਚ ਖਾਸ ਕਰਕੇ ਦੁਨੀਆ ਪਾਤਰ ਦੇ ਵਿੱਚ ਇਸ ਮੌਕੇ ਸੋਸ਼ਲ ਮੀਡੀਆ ਚੁਣੌਤੀ ਹੈ ਇੱਕ ਤਾਂ ਬੱਚੇ ਜਿਸ ਦਾ ਜ਼ਰੂਰ ਦਾ ਸ਼ਿਕਾਰ ਹੋ ਰਹੇ ਨੇ ਆ ਲਖਨਊ ਦੀ ਖਬਰ ਮੈਂ ਦੇਖ ਰਿਹਾ ਸੀਗਾ 6 ਵਿੱਚ ਪੜਦਾ ਜਵਾਕ 13 ਸਾਲ ਦਾ ਜਵਾਕ ਹੈ ਕਿ ਆਨਲਾਈਨ ਗੇਮ ਦੇ ਵਿੱਚ ਪਿਓ ਨੇ 14 ਲੱਖ ਉਡਾਤੇ ਤੇ ਜਦੋਂ ਪਿਓ ਨੂੰ ਬੈਂਕ ਤੋਂ ਇਤਲਾਹ ਮਿਲੀ ਤੇ ਉਹਨੂੰ ਪਤਾ ਲੱਗਾ ਕਿ 14 ਲੱਖ ਉਡ ਗਏ ਉਹ ਘਰੇ ਆਇਆ ਤੇ ਜਵਾਕ ਨੇ ਡਰਤੋ ਕੇ ਹੁਣ ਮੈਂ ਫਸ ਗਿਆ ਤੇ ਉੱਪਰ ਪੜਨ ਦੇ ਬਹਾਨੇ ਗਿਆ ਤੇ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ 13 ਸਾਲ ਦਾ ਜਵਾਕ 14 ਲੱਖ ਉਡਾ ਕੇ ਆਪੀ ਦਰ ਗਿਆ ਇਹ ਜਕਨੀਆ ਘਟਨਾਵਾਂ ਤੇ ਆਪਾਂ ਕੀ ਵਿੱਚ ਚਰਚਾ ਕਰਦੇ ਆ অস্ট্রেলিয়া ਵਾਲੇ ਪਾਸਿਓਂ ਖਬਰਾਂ ਆਸਟ੍ਰੇਲੀਆ ਇਸ ਮਸੂਦੇ ਸੱਕ ਤੋਇਆ ਆਸਟ੍ਰੇਲੀਆ ਚ ਬੱਚੇ ਹੁਣ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਣਗੇ ਬੱਚਿਆਂ ਦਾ ਮਤਲਬ 16 ਸਾਲ ਤੱਕ ਦੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਉੱਤੇ ਦਸੰਬਰ ਤੋਂ ਪੂਰਨ ਪਾਬੰਦੀ ਲਾਗੂ ਹੈ ਜੀ ਕਹਿੰਦੀ ਸਰਕਾਰ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਉਮਰ ਦੀ ਪੁਸ਼ਟੀ ਕਰਨ ਸੰਬੰਧੀ ਸਾਵਧਾਨ ਕਰ ਦਿੱਤਾ ਕਿ ਤੁਹਾਡਾ ਵੈਰੀਫਿਕੇਸ਼ਨ ਦੋਰੀ ਤੀਰੀ ਜਿੰਨੀ ਕਰਨੀ ਹੈ ਕਰੋ ਜੇ 16 ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਸੋਸ਼ਲ ਮੀਡੀਆ ਤੇ ਅਕਾਊਂਟ ਪਾਏ ਗਏ ਉਹ ਗਲਤ ਜਾਣਕਾਰੀ ਦੇ ਕੇ ਖੋਲਦੇ ਨੇ ਸਹੀ ਜਾਣਕਾਰੀ ਦੇ ਕੇ ਖੋਲਦੇ ਨਾ ਤੁਹਾਨੂੰ ਨਹੀਂ ਬਖਸ਼ਾਂਗੇ ਸਮੁੱਚੇ ਕਹਿੰਦੇ ਜੀ 10 ਦਸੰਬਰ ਤੋਂ ਸਮੁੱਚੇ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮ ਜਿਨ੍ਹਾਂ ਚ ਟਿਕਟੋਕ ਹੈ ਚਾਹੇ ਫੇਸਬੁੱਕ ਹੈ ਚਾਹੇ ਸਨੈਪਚੈਟ ਹੈ ਰੈਡਿਟ ਹੈ ਰੈਡਿਟ ਐਕਸ ਇੰਸਟਾਗ੍ਰਾਮ ਹੈ ਹੋਰ ਜਿੰਨੇ ਵੀ ਪਲੇਟਫਾਰਮ ਨੇ ਉਹਨਾਂ ਸਾਰਿਆਂ ਨੂੰ ਇਤਲਾ ਕਰ ਦਿੱਤੀ ਗਈ ਹੈ ਆਸਟ੍ਰੇਲੀਆ ਨੇ ਇਹ ਸਖਤੀ ਨਾਲ ਪਹਿਲ ਕਦਮੀ ਕੀਤੀ ਹੈ ਕਈ ਹੋਰ ਮੁਲਕਾਂ ਦੇ ਵਿੱਚ ਵੀ ਕੁਝ ਅਜੀਆਂ ਰੋਕ ਹੈਗੀਆਂ ਨੇ ਕਿ ਮਾਪਿਆਂ ਦੀ ਇਜਾਜ਼ਤ ਨਾਲ ਅਕਾਊਂਟ ਬਣ ਸਕਦਾ ਮਾਪਿਆਂ ਦੀ ਨਜ਼ਰ ਚ ਹੋ ਸਕਦਾ ਹੈ ਪਰ ਸਮੁੱਚੇ ਰੂਪ ਚ ਆਸਟ੍ਰੇਲੀਆ ਨੇ ਅਜਹੀ ਵੱਡੀ ਪਹਿਲ ਕਦਮੀ ਪਹਿਲੇ ਮੁਲਕ ਦੇ ਰੂਪ ਚ ਕੀਤੀ ਹੈ ਕਿ 16 ਸਾਲ ਤੋਂ ਘੱਟ ਤਾਂ ਸੋਸ਼ਲ ਮੀਡੀਆ ਬੈਨ ਬੱਗਵਾ